11 ਸਾਲ ਬੇਮਿਸਾਲ ਮੋਦੀ ਸਰਕਾਰ ਜੀ ਦੇ ਜਿਹੜੇ 11 ਸਾਲ ਦਾ ਕਾਰਿਆਲੇ ਕਾਰਿਆਕਾਲ ਹੈ ਉਹਦੇ ਉੱਤੇ ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਸਾਡੇ ਪ੍ਰੈਸ ਕਾਨਫਰੰਸ ਪਾਤੀ ਜਨਤਾ ਪਾਰਟੀ ਕਰ ਰਹੀ ਹੈ ਸਾਰਿਆਂ ਨੇ ਪਹਿਲੇ ਪ੍ਰੈਸ ਕਾਨਫਰੰਸ ਤੋਂ ਪਹਿਲੇ ਤੇ ਮੈਂ ਨਮਨ ਕਰਾਂਗਾ ਸ਼ਰਧਾਂਜਲੀ ਦੇਾਂਗਾ ਸਾਰੀ ਭਾਰਤੀ ਜਨਤਾ ਪਾਰਟੀ ਵੱਲੋਂ ਸਮst ਸਾਡੇ ਦੇਸ਼ ਦੀ ਉਹਨਾਂ ਨੂੰ ਜਿਹੜੇ ਐਂਧਾਵਾੜ ਏਅਰ ਕ੍ਰੈਸ਼ ਦੇ ਵਿੱਚ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਇੱਕ ਦਰਦਨਾਕ ਖਾਸ ਜਿਹੜਾ ਸਾਡੇ ਸਦੀ ਚ ਸਾਨੂੰ ਇਹ ਦੇਖਣਾ ਪਿਆ ਉਹਦੇ ਵਾਸਤੇ ਮੈਂ ਭਾਤੀ ਜਨਤਾ ਪਾਰਟੀ ਵੱਲੋਂ ਨਮਨ ਕਰਦਾ ਸ਼ਹਨਾਈ ਜੀ ਤੇ ਅੱਜ ਦਾ ਮੁੱਦਾ ਜਿਹੜਾ 11 ਸਾਲ ਦਾ ਕਰ ਹੈ ਕੱਲ ਮੋਦੀ ਜੀ ਦਾ ਜੋ ਜੋ ਉਹਨਾਂ ਨੇ ਕਾਰੇ ਕੀਤੇ ਉਹ ਸਾਰੇ ਵਿਸ਼ੇ ਨੂੰ ਅੱਜ ਭਾਤੀ ਜਨਤਾ ਪਾਰਟੀ ਦੇਸ਼ ਵਾਸੀਆਂ ਨੂੰ ਪਤਾਈਏ ਕਿਉਂਕਿ ਭਾਤੀ ਜਨਤਾ ਪਾਰਟੀ ਨੇ ਇੱਕੋ ਝੰਡੇ ਦੇ ਉੱਤੇ ਕੰਮ ਕੀਤਾ ਮੇਨ ਸਭका साथ सबका विकास ਬਾਕੀ ਡਿਟੇਲ ਦੇ ਨਾਲ ਤੁਹਾਨੂੰ ਸਾਡੇ ਰਿਸ਼ੀ ਜੀ ਦੱਸਣਗੇ ਅੱਜ ਇਹਦੇ ਬਾਰੇ 2014 ਦੇ ਵਿੱਚ ਦੇਸ਼ ਤੇ ਯਸ਼ਸ਼ਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਸ ਦੇਸ਼ ਦੀ ਬਾਗਦੌਰ ਸੰਭਾਲੀ ਸੀ ਅੱਜ ਨੂੰ ਲਗਭਗ 11 ਸਾਲ ਹੋ ਗਏ ਹੈ ਔਰ ਇਸ 11 ਸਾਲ ਦੇ ਵਿੱਚ ਸੰਕਲਪ ਤੋਂ ਸਿੱਧੀ ਕਾਰਜਕ੍ਰਮ ਦੇ ਅਧੀਨ आज ਤੁਹਾਡੇ ਪੱਤਰਕਾਰ ਸਾਥੀਆਂ ਨਾਲ ਇਹ ਪ੍ਰੈਸ ਕਾਨਫਰੰਸ ਦਾ আয়োজন ਕੀਤਾ ਜਾ ਰਿਹਾ ਜਿਹਦੇ ਵਿੱਚ ਇਹਨਾਂ 11 ਸਾਲਾਂ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸਾਡੇ ਦੇਸ਼ ਦੀ ਦਿਸ਼ਾ ਔਰ ਦਰਸ਼ਾ ਕਿਸ ਤਰ੍ਹਾਂ ਬਦਲੀ ਹੈ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਵਾਲ ਜਿਹੜਾ ਉਹਦਾ ਸੰਕਲਪ ਹੈ ਉਹਨੂੰ ਕਿਸ ਤਰ੍ਹਾਂ ਪੂਰਾ ਕਰਦੇ ਹੋਏ ਅੱਜ ਵੀ ਲਗਾਤਾਰ ਨਿਰੰਤਰ ਕੰਮ ਕਰ ਰਹੇ ਨੇ ਉਹਦੇ ਵਿਸ਼ੇ ਵਿੱਚ ਮੈਂ ਤੁਹਾਡੇ ਪੱਤਰਕਾਰ ਸਾਥੀਆਂ ਨਾਲ ਆਪਣੇ ਭਾਜਪਾ ਦੇ ਬਰਿਸ਼ਟ ਲੀਡਰਸ਼ਿਪ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਦੇਖੋ ਜਦੋਂ 2014 ਦੀ ਸਥਿਤੀ ਸੀਗੀ ਉਹਦੇ ਵਿੱਚ ਦੇਸ਼ ਦੇ ਸਭ ਤੋਂ ਪਿਛੜੇ ਹੋਏ ਬঞ্চিত ਸ਼ੋਸ਼ਿਤ ਜਿਹੜੇ ਦੇਸ਼ ਦੇ ਨਾਗਰਿਕ ਸਿਗੇ ਉਹਨਾਂ ਨੂੰ ਮੁੱਖ ਧਾਰਾ ਨਾਲ ਜੋੜਨਾ ਮੋਦੀ ਜੀ ਦਾ ਇੱਕ ਸੰਕਲਪ ਸੀਗਾ ਉਸੇ ਸੰਕਲਪ ਦੇ ਅਧੀਨ ਉਹਨਾਂ ਨੇ ਜਨਧਨ ਯੋਜਨਾ ਸਭ ਤੋਂ ਪਹਿਲੇ ਲਿਆ ਕੇ ਇਸ ਦੇਸ਼ ਦੀ ਸਭ ਤੋਂ ਪਿਛੜੀ ਸ਼੍ਰੇਣੀ ਦੇ ਲੋਕਾਂ ਨੂੰ ਬੈਂਕ ਦੇ ਨਾਲ ਜੋੜਨੇ ਦਾ ਕੰਮ ਕੀਤਾ ਇਸ ਦੇਸ਼ ਦੀ ਅਰਥ ਵਿਵਸਥਾ ਦੇ ਵਿੱਚ ਉਹਨਾਂ ਦਾ ਸਥਾਨ ਬਣਾਉਣ ਦਾ ਕੰਮ ਕੀਤਾ ਸੀ ਉਸ ਤੋਂ ਬਾਅਦ ਸੱਚ ਭਾਰਤ ਯੋਜਨਾ ਲਧੀ 4 ਕਰੋੜ ਤੋਂ অধিক ਸਵਚਾਲੇ ਬਣਾਏ ਗਏ ਅਤੇ ਇਹ ਵਿਸ਼ਵ ਦੀ ਸਭ ਤੋਂ ਵੱਡੀ ਸਵਚਤਾ ਅਭਿਆਨ ਦੇ ਤੌਰ ਪਰ ਜਿਹੜਾ ਹੈ ਇਹ ਕਾਰਜਕ੍ਰਮ ਉੱਭਰ ਕੇ ਆਇਆ ਸੀ ਦੇਸ਼ ਦੀ ਮਹਿਲਾਵਾਂ ਪਰਨਾਂ ਦੀ ਇੱਜ਼ਤ ਉਹਨਾਂ ਦੀ ਆਬਰੂ ਔਰ ਦੇਸ਼ ਦੀ ਸਿਹਤ ਦਾ ਇਸ ਤੇ ਬਹੁਤ ਪੋਜ਼ਿਟਿਵ ਅਸਰ ਪਿਆ ਵਸਤਾਂਵਾ ਗਰੀਬ ਲੋਕਾਂ ਨੂੰ ਜਿਨ੍ਹਾਂ ਦੇ ਘਰ ਦੇ ਉੱਤੇ ਰਹਿਣ ਦੇ ਵਾਸਤੇ ਉਹਨਾਂ ਦੇ ਸਿਰ ਤੇ ਛੱਤ ਨਹੀਂ ਸੀ ਉਹਨਾਂ ਨੂੰ 4 ਕਰੋੜ ਤੋਂ ਵੱਧ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਮਕਾਨ ਦਿੱਤੇ ਗਏ ਇਸੇ ਤਰ੍ਹਾਂ ਕਿਸਾਨਾਂ ਲਈ ਕਿਸਾਨ ਸਮਾਨ ਨਿਧੀ ਲਿਆਂਦੀ ਗਈ ਨਿਮਪੋਰਟਡ ਯੂਰੀਆ ਦੀ ਪਾਲਿਸੀ ਲਿਆਂਦੀ ਗਈ ਖੇਤੀ ਦੇ ਖੇਤਰ ਵਿੱਚ ਬਹੁਤ ਹੀ ਸਾਇੰਟਿਫਿਕ ਤਰੀਕੇ ਨਾਲ ਸਟੱਡੀਜ਼ ਕੀਤੀ ਗਈਆਂ ਔਰ ਇਸ ਦੇਸ਼ ਦੀ ਖੇਤੀ ਨੂੰ ਕਿਉਂਕਿ ਇਹ ਖੇਤੀ ਆਧਾਰਿਤ ਇਕਨੋਮੀ ਹੈ ਇਹਨੂੰ ਅੱਗੇ ਲੈ ਜਾਂਦਾ ਕੰਮ ਕੀਤਾ ਗਿਆ ਤੁਸੀਂ ਦੇਖੋ 2014 ਦੇ ਵਿੱਚ ਜਿਹੜੀ ਭਾਰਤੀ ਅਰਥ ਵਿਵਸਥਾ 10ਵੇਂ 11ਵੇਂ ਨੰਬਰ ਤੇ ਸੀਗੀ ਪੂਰੇ ਵਿਸ਼ਵ ਦੇ ਵਿੱਚ ਅੱਜ ਉਹ ਚੌਥੀ ਦੁਨੀਆ ਦੀ ਦੂਜੀ ਚੌਥੀ ਨੰਬਰ ਦੀ ਅਰਥ ਵਿਵਸਥਾ ਹੈਗੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸੰਕਲਪ ਹੈ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਕਿ ਇਸ ਭਾਰਤ ਵਰਸ਼ ਨੂੰ ਤੀਜੀ ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਲੈ ਕੇ ਆਉਣਗੇ ਸੋ ਆਤਮ ਨਿਰਭਰ ਭਾਰਤ ਦੀ ਗੱਲ ਕਰੀਏ ਤੁਸੀਂ ਹੁਣੇ ਦੇਖਿਆ ਆਪਰੇਸ਼ਨ ਸਿੰਦੂਰ ਜਿਹਦੇ ਵਿੱਚ ਸਾਡੇ ਦੇਸ਼ ਦੇ ਵਿੱਚ ਨਿਰਮਿਤ ਹਥਿਆਰ ਨੇ ਕਿਸ ਤਰ੍ਹਾਂ ਅਸੀਂ ਪਠਾਨਕੋਟ 'ਚ ਰੰਨੇ ਆ ਪਠਾਨਕੋਟ 'ਚ ਐਡਾ ਵੱਡਾ ਹਮਲਾ ਹੋਣ ਦੇ ਬਾਵਜੂਦ ਵੀ ਇੱਕ ਵੀ ਜਾਨ ਮਾਲ ਦਾ ਨੁਕਸਾਨ ਦੇਖਣ ਨੂੰ ਨਹੀਂ ਮਿਲਿਆ ਇਹ ਆਤਮ ਨਿਰਭਰ ਭਾਰਤ ਦਾ ਜਿਹੜਾ ਨਤੀਜਾ ਸੀ ਚਾਹੇ ਮੇਕ ਇਨ ਇੰਡੀਆ ਦਾ ਪ੍ਰੋਗਰਾਮ ਹੋਵੇ ਜਿਸ ਵਿੱਚ ਦੇਸ਼ ਦੇ ਨਿਰਮਿਤ ਜਿਹੜੇ ਸਾਡੇ ਪ੍ਰੋਡਕਟਸ ਨੇ चीन ਦਾ ਮੁਕਾਬਲਾ ਕਰਦੇ ਹੋਏ ਅੱਜ ਭਾਰਤ ਦੀ ਸਾਖ ਪੂਰੀ ਦੁਨੀਆ ਦੇ ਵਿੱਚ ਬਣਾ ਰਹੀ ਹੈ। ਵਿਦੇਸ਼ ਨੀਤੀ ਹੋਵੇ ਜਾਂ ਸਿੱਖਿਆ ਨੀਤੀ ਹੋਵੇ ਤੁਸੀਂ ਦੇਖੋਗੇ ਅੱਜ ਸਾਡੇ ਇਲਾਕੇ ਦੇ ਵਿੱਚ ਪ੍ਰੀ ਪੀਐਮ ਸ਼੍ਰੀ ਸਕੂਲ ਜਿਹੜੇ ਨੇ ਉਹ ਸਥਾਪਿਤ ਹੋਏ ਨੇ। ਇਸੇ ਤਰ੍ਹਾਂ ਪੀਐਮ ਆਰੋਗ્ય ਕੇਂਦਰ ਜਿਨ੍ਹਾਂ ਨੂੰ ਪੰਜਾਬ ਦੀ ਸਰਕਾਰ ਕਹਿੰਦੀ ਸੀਗੀ ਕਿ ਸਾਡਾ ਬਹੁਤ ਵੱਡਾ ਪ੍ਰੋਜੈਕਟ ਹੈ। ਅਰ ਤੁਸੀਂ ਉਹਦੇ ਦੇ ਬੋਰਡਸ ਦੇਖੋਗੇ ਉਹ ਸਪான்ਸਰਡ ਹੈ ਪੀਐਮ ਆਰੋਗ્ય ਕੇਂਦਰ। ਪਿੰਡ ਦੇ ਵਿਕਾਸ ਦੇ ਲਈ ਮਨਰੇਗਾ ਦੇ ਵਿੱਚ ਵਾਅਦਾ ਕਰਨਾ पीएम विकास ਦੇ ਪਿੰਡਾਂ ਦੇ ਵਿਕਾਸ ਦੇ ਲਈ ਜਿਹੜਾ 15ਵਾਂ ਦੂਤ ਹੈ ਉਹਨੇ ਵਿੱਚ ਵਾਦਾ ਕਰਕੇ ਡਾਇਰੈਕਟ ਫੰਡਿੰਗ ਜਿਹੜੀ ਹੈ ਅੱਜ ਪਿੰਡ ਦੇ ਵਿਕਾਸਾਂ ਲਈ ਹੋ ਰਹੀ ਹੈ ਔਰ ਇਸ ਤਰ੍ਹਾਂ ਦੇ अनेको ਕਾਰਜਕ੍ਰਮ ਜਿਹੜੇ ਨੇ ਉਹ ਇਸ ਦੇਸ਼ ਨੂੰ ਆਉਣ ਵਾਲੇ ਸਮੇਂ ਵਿੱਚ 2027 ਦੇ ਵਿੱਚ ਦੁਨੀਆ ਦੀ ਸੱਤੋ ਵੱਡੀ ਸੁਪਰ ਪਾਵਰ ਇੱਕ ਵਿਕਸਿਤ ਭਾਰਤ ਬਣਾਉਣ ਦਾ ਕੰਮ ਜਿਹੜਾ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਕਰ ਰਹੇ ਨੇ ਅਸੀਂ ਸਾਰੇ ਪ੍ਰਾਰਥਨਾ ਕਰਦੇ ਹਾਂ ਕਿ ਉਹਨਾਂ ਦੀਰਗਾਈ ਨਾਲ ਪ੍ਰਧਾਨ ਮੰਤਰੀ ਇਸੇ ਤਰ੍ਹਾਂ ਇਸ ਦੇਸ਼ ਨੂੰ ਅੱਗੇ ਲੈ ਜਾਂਦੇ ਰਹਿਣ 11 ਸਾਲ ਬੇਮਿਸਾਲ ਮੋਦੀ ਜੀ ਦੀ 11 ਸਾਲ ਸਰਕਾਰ ਬਣੀ ਜਿਹੜੇ 11 ਸਾਲ ਪੂਰੇ ਹੋਏ ਆ ਉਹਦੇ ਵਿੱਚ ਵੱਖ-ਵੱਖ ਵਿਸ਼ਿਆਂ ਤੇ ਸਾਡੇ ਪ੍ਰਵਕਤਾ ਜੁਗੇਸ਼ ਜੀ ਨੇ ਰਿਸ਼ੀ ਜੀ ਨੇ ਤੇ ਭੈਣ ਜੀ ਨੇ ਵਿਸਤਾਰ ਨਾਲ ਤੁਹਾਨੂੰ ਸਾਰਾ ਕੁਝ ਦੱਸਿਆ ਮੈਂ ਸਮਝਦਾ ਇੱਕ ਦੋ ਪੁਆਇੰਟ ਜਿਹੜੇ ਹੋਰ ਉਹਨਾਂ ਨੇ ਲੋਕਾਂ ਵਾਸਤੇ ਕੀਤੇ ਆ ਜਿਸ ਤਰ੍ਹਾਂ ਕਿ ਆਪਣਾ जीएसटी ਦੀ ਜਿਹੜੀ ਕਲੈਕਸ਼ਨ ਸੀਗੀ ਉਹ ਜਿਹੜੀ ਬਹੁਤ ਜ਼ਿਆਦਾ ਵਧੀ ਹੈ ਉਹਦੇ ਬਾਅਦ ਆਪਣਾ ਆਯੁਸ਼ਮਾਨ ਕਾਰਡ ਜਿਹੜਾ ਸੀਗਾ ਉਹ ਪਹਿਲੇ ਜਿਨ੍ਹਾਂ ਦਾ ਕੋਈ ਗਰੀਬ ਪਰਿਵਾਰ ਸੀਗੇ ਉਹਨਾਂ ਦਾ ਬੰਦ ਸੀਗਾ ਉਹ 70 ਸਾਲ ਦਾ ਜਿਹੜਾ ਉਹਨਾਂ ਨੇ ਕਰਤਾ ਵੀ 70 ਸਾਲ ਤੋਂ ਜ਼ਿਆਦਾ ਜਿਨ੍ਹਾਂ ਦੀ ਉਮਰ ਹੈ ਉਹ ਚਾਹੇ ਅਮੀਰ ਨਾ ਚਾਹੇ ਉਹ ਗਰੀਬ ਨਾ ਉਹ ਆਯੁਸ਼ਮਾਨ ਕਾਰਡ ਉਹ ਲੋਕਾਂ ਦਾ ਬਣੇਗਾ ਪਰ ਉਹ ਲੋਕ ਜਿਹੜੇ ਗਰੀਬ ਇਲਾਜ ਨਹੀਂ ਕਰਵਾ ਸਕਦੇ ਵਕ ਵਕ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਜਿਹੜਾ ਇਲਾਜ ਹੈ ਜਿਹੜਾ ਕੀਤਾ ਜਾਏਗਾ ਤੇ ਹੋਰ ਵੀ ਸਾਰੀਆਂ ਜਿਹੜੀਆਂ ਸਕੀਮਾਂ ਨੇ ਉਹਦੇ ਬਾਰੇ ਉਹਨਾਂ ਨੇ ਹਾਂਜੀ 12 ਬਰ ਬਣ ਹਾਂ ਇੱਕ ਜਿਹੜੀ ਬਹੁਤ ਜ਼ਰੂਰੀ ਗੱਲ ਜਿਹੜਾ ਟੈਕਸ ਸਲੈਬ ਸੀਗੀ ਉਹ ਪਹਿਲੇ ਜਿਹੜੀ ਸੀਗੀ ਬਹੁਤ ਘੱਟ ਸੀਗੀ ਉਹ ਇਸ ਟਿਨਿਓਰ ਦੇ ਵਿੱਚ ਜਿਹੜੀ 12 ਲੱਖ ਰੁਪਏ ਆ ਜਿਹੜਾ ਉਹ ਆਮ ਜਨਤਾ ਨੂੰ ਬੜੀ ਰਾਹਤ ਦਿੱਤੀ ਆ ਔਰ ਜਨਤਾ ਨੇ ਇਸ ਫੈਸਲੇ ਤੇ ਬੜੀ ਖੁਸ਼ੀ ਜाहिर ਕੀਤੀ ਆ ਤੇ ਅਸੀਂ ਵੀ ਚਾਹਨਿਆ ਵੀ ਪਰਮਪੀਤਾ ਪਰਮਾਤਮਾ ਅੱਗੇ ਅਰਜ਼ਾਸ ਕਰਦੇ ਆਂ ਵੀ ਮੋਦੀ ਜੀ ਨੂੰ ਪਰਮਾਤਮਾ ਲੰਬੀ ਉਮਰ ਦੇਵੇ ਤੇ ਐਸੇ ਤਰ੍ਹਾਂ ਹੀ ਜਿਹੜੇ ਕੰਮ ਪਿਛਲੇ 11 ਸਾਲ ਤੋਂ ਚੱਲੇ ਨੇ ਦੇਸ਼ ਤਰੱਕੀ ਕਰ ਰਿਹਾ ਜਿਹੜੀ ਸਾਡੀ ਅਰਥਵਿਵਸਥਾ ਉਹ ਚੌਥੇ ਨੰਬਰ ਤੇ ਪਹੁੰਚੀ ਆ ਤੇ ਆਪਣਾ ਦੇਸ਼ ਦੁਨੀਆਂ ਦਾ ਸੋਨੇ ਦੀ ਚਿੜੀਆ ਬਣੇ ਤੇ ਉਸੇ ਤਰੀਕੇ ਨਾਲ ਹੀ ਪੂਰੀ ਦੁਨੀਆਂ ਦੇ ਵਿੱਚ ਸਾਡੇ ਦੇਸ਼ ਦਾ ਜਿਹੜਾ ਨਾਮ ਰੋਸ਼ਨ ਹੋਏ अभी जैसे आपको ये मेरे बड़े भाई साहब ऋषि जी ने बताया कि प्रधानमंत्री जी का ये ग्यारह साल बेमी साल का जो पूरा ग्यारह साल का ये हमारा टाइम पीरियड था उसमें प्रधानमंत्री जी ने हमारे देश के लिए क्या क्या किया इसमें उन्होंने मैं तो अपनी महिलाओं के लिए बताऊंगी कि उन्होंने तैतीस परसेंट आरक्षण महिलाओं को दिया जो किसी सरकार ने आज तक नहीं दिया और अभी आपके सामने ये लेटेस्ट हुआ है सिंदूर का ये महिलाओं के मान सम्मान के लिए उन्होंने ऑपरेशन सिंदूर किया जिसमें कि महिलाओं को उन्होंने अगर बोला था ना कि जाके मोदी जी को बता दो तो मोदी जी ने उसका पूरा उनको करके दिया कि ये देखो अगर आपने आपने हमारी घर की महिलाओं को इस तरह से बोला है तो मैं उसके पूरे उसके ऊपर उतरूंगा और अपनी महिलाओं के मान सम्मान के लिए मैं कार्य करूंगा उसके बाद अभी आप देखिए एनडीए का फर्स्ट बैच महिलाओं का निकला है ये भी हमारी सरकार के टाइम पे ही हुआ है जितना मान सम्मान इस सरकार ने महिलाओं को दिया है मैं नहीं समझती कि आज तक इतने सालों में सत्तर सालों के अंदर किसी भी सरकार ने महिलाओं के लिए किया हो उज्ज्वला योजना मोदी जी ने महिलाओं के लिए दी और भी कितने ऐसे कार्य हैं जिसमें महिलाओं जी के लिए मोदी जी ने काम किया है तो हम सभी महिलाओं महिलाओं की तरफ से मैं मोदी जी की दीर्घ आयु की प्रार्थना करती हूँ और उनको इन सबके लिए मुबारकबाद देती हूँ कि आज उन्होंने महिलाओं के बारे में इतना सोचा धन्यवाद